ਇਹ ਚੌਦਾਂ ਸੱਤ ਆ ਜੀ, ਇਹ ਪੁਰਾਣੀ ਟਰਾਲੀ ਹੈ, ਬਣੀ ਵੀ ਆ ਦੋ ਹਜ਼ਾਰ ਤੇਈ ਦੀ ਜਨਵਰੀ ਦੀ। ਫਰਸ਼ ਥੱਲੇ।
ਠੀਕ ਹੈ, ਚਾਰ ਐਮ ਐਮ ਦਾ ਫਰਸ਼ ਲੱਗਿਆ ਵਾ ਤੇ ਦਸ ਇੰਚੀ ਚਾਸੀ ਲੱਗੀ ਵੀ ਹੈ ਤੇ ਟਰਾਲੀ ਤੁਹਾਨੂੰ ਮਿੱਤਰੋ ਕਿਰਾਏ ਤੇ ਵੀ ਮਿਲ ਜਾਂਦੀ ਹੈ, ਸਭ ਤੋਂ ਵੱਡੀ ਗੱਲ ਜੋ ਕਿ।
ਦਸ ਇੰਚੀ ਚਾਸੀ ਲੱਗੀ ਆ ਥੱਲੇ।
ਠੀਕ ਹੈ, ਸੋਲਾਂ ਸੱਤ ਤੇ ਇਹਦੇ ਵੀ ਦਸ ਨਟੀ ਹੱਬ ਆ ਗਈ ਜੀ, ਟਾਟਾ ਦਾ ਹਿੱਸਾ ਆ ਗਿਆ।
ਹਾਂਜੀ ਹਾਂਜੀ।
ਤੇ ਦੂਜਾ ਹਿੱਸਾ ਜਿਹੜਾ ਰੇਲ ਵਾਲਾ ਆ ਗਿਆ ਜੀ।
ਰੇਲ ਵਾਲਾ ਆ ਗਿਆ।
ਸਤਿ ਸ਼੍ਰੀ ਅਕਾਲ ਦੋਸਤੋ ਦੋਸਤੋ ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਤੇ ਮਿੱਤਰੋ ਆਪਾਂ ਖੜੇ ਆ ਪਿੰਡ ਦੌਧਰ ਦੇ ਵਿੱਚ, ਜ਼ਿਲ੍ਹਾ ਮੋਗਾ ਲੱਗਦਾ ਜਿਹਨੂੰ। ਤੇ ਬਾਈ ਟਰਾਲੀਆਂ ਤੇ ਟਰੈਕਟਰ ਦੋਨਾਂ ਦਾ ਬਾਈਆਂ ਦਾ ਬਾਈ ਦਾ ਕਾਰੋਬਾਰ ਆ। ਤੇ ਬਾਈ ਬੇਅੰਤ ਕੋਲ ਪਹੁੰਚਿਆ ਮਿੱਤਰੋ, ਤੇ ਟਰਾਲੀ ਤੁਹਾਨੂੰ ਨਵੀਂ ਵੀ ਮਿਲ ਜੂ ਤੇ ਟਰਾਲੀ ਕਿਰਾਏ ਤੇ ਵੀ ਮਿਲ ਜੂ, ਸਭ ਤੋਂ ਵੱਡੀ ਗੱਲ ਕਿਰਾਏ ਦੇ ਉੱਤੇ ਵੀ ਮਿਲ ਜੂ। ਤੇ ਸਾਈਜ਼ ਆ ਜਿਹੜਾ ਹਰ ਸਾਈਜ਼ ਅਵੇਲੇਬਲ ਹੁੰਦਾ ਤੇ ਹਰ ਟਾਈਮ ਹੁੰਦਾ ਅਵੇਲੇਬਲ। ਤੇ ਸਾਰੀ ਗੱਲਬਾਤ ਬਾਈ ਬੇਅੰਤ ਨਾਲ ਕਰਵਾਵਾਂਗੇ। ਸਤਿ ਸ਼੍ਰੀ ਅਕਾਲ ਵੀ ਬੇਅੰਤ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਵਾਗਤ ਆ ਆਪਣੇ ਪੇਜ ਤੇ।
ਧੰਨਵਾਦ।
ਤੇ ਸਾਈਜ਼ ਆਪਣੇ ਕੋਲ ਹਰੇਕ ਸਾਈਜ਼ ਦੀ ਟਰਾਲੀ ਹੁੰਦੀ ਆ ਵੀ ਬੇਅੰਤ?
ਬਾਰਾਂ ਤੋਂ ਲੈ ਕੇ ਜੀ ਸੋਲਾਂ ਤੱਕ ਸਾਰੇ ਸਾਈਜ਼ ਹੁੰਦੇ।
ਠੀਕ ਹੈ, ਬਾਰਾਂ ਤੋਂ ਲੈ ਕੇ ਸੋਲਾਂ ਤੱਕ ਮਿੱਤਰੋ ਸਾਰੇ ਸਾਈਜ਼ ਮਿਲ ਜਾਣਗੇ।
ਤੇਰਾਂ ਮਿਲ ਜੂ, ਚੌਦਾਂ, ਪੰਦਰਾਂ, ਸੋਲਾਂ ਤੱਕ ਮਿਲ।
ਠੀਕ ਹੈ ਜੀ। ਤੇ ਆਹ ਟਰਾਲੀ ਜਿਹੜੀ ਆਪਾਂ ਹੁਣ ਦੇਖੀ ਜਾਂਦੇ ਆ, ਬਾਰਾਂ ਸਾਢੇ ਛੇ ਟਰਾਲੀ ਆ ਤੇ ਟਰਾਲੀ ਮਿੱਤਰੋ ਪੂਰੇ ਸ਼ੌਂਕ ਨਾਲ ਤਿਆਰ ਕਰੀ ਵੀ ਆ।
ਇਹ ਬਾਰਾਂ ਸਾਢੇ ਛੇ ਹੈ ਜੀ। ਪੂਰੇ ਪੂਰੇ।
ਤੇ ਦੇਖ ਸਕਦੇ ਹੋ ਮਿੱਤਰੋ, ਤੇ ਟਾਇਰ ਟੂਰ ਵੀ ਚੰਗੇ ਪਏ। ਤੇ ਹਿੱਸਾ ਕਿਹੜਾ ਲੱਗਿਆ ਜੀ ਇਹਦੇ?
ਇਹ ਸਾਰੇ ਰੇਲ ਵਾਲਾ ਲੱਗਿਆ ਵੀਰੇ, ਦਸ ਨਾਟੀ ਹੱਬ ਆ ਟਾਟਾ।
ਠੀਕ ਹੈ, ਦਸ ਨਟੀ ਹੱਬ ਆ ਜੀ ਤੇ ਰੇਲ ਵਾਲਾ ਹਿੱਸਾ ਲੱਗਿਆ ਵਾ। ਤੇ ਬਾਕੀ ਮਿੱਤਰੋ ਨੇ ਮਰੂੰਬੀ ਦੇਖ ਸਕਦੇ ਹੋ ਪੂਰੇ ਸਾਫ ਪਏ ਆ ਤੇ ਟਾਇਰ ਟੂਰ ਵੀ ਚੰਗੇ ਆ ਟਰਾਲੀ ਦੇ ਤੇ ਬੈੱਡ ਸਮੇਤ ਆ, ਸਭ ਤੋਂ ਵੱਡੀ ਗੱਲ।
ਨੂੰ ਜਾਲੀ ਵਗੈਰਾ ਵੀ
ਤੇ ਜਾਲੀ ਵੀ ਲੱਗੀ ਵੀ ਆ ਤੇ ਜਾਲੀ ਵੀ ਪੂਰੀ ਸਾਫ ਲੱਗੀ ਵੀ ਆ। ਤੇ ਅੰਦਰਲੀ ਸਾਈਡੋਂ ਮਿੱਤਰੋ ਇੱਕ ਵਾਰੀ ਤੁਹਾਨੂੰ ਫਰਸ਼ ਵੀ ਦਿਖਾ ਦਿੰਦੇ ਆ ਟਰਾਲੀ ਦਾ। ਦੇਖ ਸਕਦੇ ਹੋ ਮਿੱਤਰੋ ਫਰਸ਼ ਤੇ ਪੂਰੀ ਤਸੱਲੀ ਨਾਲ ਬਾਈ ਬੇਅੰਤ ਤਿਆਰ ਕਰਦਾ।
ਚਾਰ ਐਮ ਐਮ ਲੱਗਿਆ ਫਰਸ਼ ਥੱਲੇ।
ਠੀਕ ਹੈ, ਚਾਰ ਐਮ ਐਮ ਦਾ ਫਰਸ਼ ਲੱਗਿਆ ਵਾ ਤੇ ਦਸ ਇੰਚੀ ਚਾਸੀ ਲੱਗੀ ਵੀ ਆ।
ਦਸ ਇੰਚੀ ਚਾਸੀ ਲੱਗੀ ਆ ਥੱਲੇ।
ਤੇ ਟਰਾਲੀ ਤੁਹਾਨੂੰ ਮਿੱਤਰੋ ਕਿਰਾਏ ਤੇ ਵੀ ਮਿਲ ਜਾਂਦੀ ਹੈ, ਸਭ ਤੋਂ ਵੱਡੀ ਗੱਲ ਜੇ ਕੋਈ ਵੀਰ ਕਹਿੰਦਾ ਵੀ ਮੈਂ ਕਿਰਾਏ ਤੇ ਟਰਾਲੀ ਲੈਣੀ ਆ, ਕਿਰਾਏ ਤੇ ਵੀ ਮਿਲ ਦਿੰਨੇ ਲੋਕਲਾਂ ਤੇ।
ਹਾਂਜੀ ਹਾਂਜੀ, ਪਰ ਦੰਨੇ ਲੋਕਲ ਆ ਜੀ ਅਸੀਂ।
ਜਿਵੇਂ ਬਾਈ ਨੇ ਟਰੈਕਟਰਾਂ ਦਾ ਵੀ ਤੁਹਾਨੂੰ ਦੱਸਿਆ, ਟਰੈਕਟਰ ਵੀ ਕਿਰਾਏ ਤੇ ਮਿਲ ਜਾਂਦੇ ਆ ਤੇ ਉਹ ਪੱਚੀ ਕਿਲੋਮੀਟਰ ਏਰੀਏ ਦੇ ਵਿੱਚ, ਇਹ ਵੀ ਪੱਚੀ ਕਿਲੋਮੀਟਰ ਏਰੀਏ ਦੇ ਵਿੱਚ। ਤੇ ਇਹਦੀ ਹੁਣ ਡਿਮਾਂਡ ਕਿੰਨੀ ਰੱਖੀ ਹੈ ਜੀ ਆਪਾਂ?
ਡਿਮਾਂਡ ਇਹਦਾ ਸਾਈਜ਼ ਹੈਗਾ ਜੀ ਬਾਰਾਂ ਸਾਢੇ ਛੇ।
ਠੀਕ ਹੈ।
ਦੋ ਲੱਖ ਤੇ ਪੱਚੀ ਹਜ਼ਾਰ ਰੁਪਇਆ ਮੰਗਦੇ ਜੀ।
ਦੋ ਲੈਸ ਹੋ ਜਾਊਗਾ ਜੀ।
ਲੈਸ ਹੋ ਜੂ ਮਾੜਾ ਮੋਟਾ।
ਦੋ ਲੱਖ ਤੇ ਪੱਚੀ ਹਜ਼ਾਰ ਰੁਪਿਆ ਡਿਮਾਂਡ ਆ ਟਰਾਲੀ ਦੀ। ਤੇ ਟਰਾਲੀ ਮਿੱਤਰੋ ਦੇਖ ਸਕਦੇ ਹੋ ਪੂਰੀ ਘੈਂਟ ਤਿਆਰ ਕੀਤੀ ਵੀ ਆ, ਮੱਸੀ ਹੁੱਕ ਦੇ ਵਿੱਚ ਤਿਆਰ ਕੀਤੀ ਵੀ ਆ। ਤੇ ਇਹ ਤਾਂ ਆ ਗਈ ਜੀ ਬਾਰਾਂ ਫੁੱਟੀ।
ਹਾਂਜੀ ਹਾਂਜੀ।
ਤੇ ਉਦੋਂ ਅੱਗੇ ਜਿਹੜੀ ਆਹ ਟਰਾਲੀ ਖੜੀ ਆ, ਇਹ ਕਿੰਨੇ ਸਾਈਜ਼ ਦੇ ਵਿੱਚ ਆ ਜੀ?
ਇਹ ਜੀ ਹੈਗੀ ਆ ਸੋਲਾਂ ਸੱਤ ਦੀ ਹੈ ਜੀ।
ਠੀਕ ਆ, ਸੋਲਾਂ ਸੱਤ ਤੇ ਇਹਦੇ ਵੀ ਦਸ ਨਟੀ ਹੱਬ ਆ ਗਈ ਜੀ, ਟਾਟਾ ਦਾ ਹਿੱਸਾ ਆ ਗਿਆ।
ਹਾਂਜੀ ਹਾਂਜੀ।
ਤੇ ਦੂਜਾ ਹਿੱਸਾ ਜਿਹੜਾ ਰੇਲ ਵਾਲਾ ਆ ਗਿਆ ਰੇਲ ਵਾਲਾ ਹਿੱਸਾ ਤੇ ਰੇਲ ਵਾਲਾ ਹਿੱਸਾ ਜਿਵੇਂ ਕਹਦੀ ਇਹ ਪੂਰਾ ਹੈਵੀ ਮੰਨਿਆ ਗਿਆ।
ਰੇਲ ਵਾਲਾ ਆ ਗਿਆ। ਹੈਵੀ ਹੈਵੀ ਦਸ ਨਟੀ ਹੱਬ ਆ ਜੀ ਟਾਟਾ।
ਠੀਕ ਹੈ, ਦਸ ਨਟੀ ਹੱਬ ਆ ਜੀ। ਤੇ ਫਰਸ਼ ਫੁਰਸ਼ ਇਹਦਾ ਵੀ ਬਾਕੀ ਸੇਮ ਆ ਜੀ ਫਰਸ਼।
ਸੇਮ ਚਾਰ ਐਮ ਐਮ ਸੇਮ ਫਰਸ਼ ਆ।
ਚਾਰ ਐਮ ਐਮ ਸੇਮ ਫਰਸ਼ ਫਰਸ਼ ਲੱਗਿਆ ਵਾ। ਤੇ ਦਸ ਇੰਚੀ ਚਾਸੀ ਦੇ ਵਿੱਚ ਤੇ ਬੈੱਡ ਬੁੱਡ ਲਾ ਕੇ ਪੂਰੀ ਸ਼ੌਂਕ ਨਾਲ ਤਿੰਨ ਫੁੱਟ ਬੈੱਡ ਹੈਗਾ ਤੇ ਪੂਰੀ ਸ਼ੌਂਕ ਨਾਲ ਤਿਆਰ ਕੀਤੀ ਵੀ ਆ।
ਦਸ ਇੰਚੀ ਚਾਸੀ ਆ ਜੀ।
ਤੇ ਹੁੱਕ ਹੱਕ ਦੇਖ ਸਕਦੇ ਹੋ ਮਿੱਤਰੋ।
ਮੱਛੀ ਹੁੱਕ ਆ ਜੀ।
ਠੀਕ ਹੈ, ਇਹ ਸਿੰਗਲ ਜੈਕ ਤੇ ਡਬਲ ਜੈਕ?
ਡਬਲ ਜੈਕ ਆ ਜੀ ਇਹਦਾ।
ਠੀਕ ਹੈ, ਡਬਲ ਜੈਕ ਲੱਗਿਆ ਵਾ ਜੀ। ਸੋਲਾਂ ਫੁੱਟ ਆ ਜੀ ਨਾ ਸਾਈਜ਼?
ਹਾਂਜੀ ਹਾਂਜੀ, ਸੋਲਾਂ ਸੱਤ।
ਠੀਕ ਹੈ, ਸੱਤ ਫੁੱਟ ਚੜਾਈ ਆ, ਸੋਲਾਂ ਸੱਤ ਦੇ ਵਿੱਚ ਟਰਾਲੀ ਅੰਦਰੋਂ ਤਿਆਰ ਮਿਲੂ ਜਿਵੇਂ ਕਹਦੀ ਹੈ ਹਨਾ।
ਅੰਦਰੋਂ ਤਿਆਰ ਮਿਲੂਗੀ।
ਤੇ ਇਹ ਟਰਾਲੀ ਦੀ ਡਿਮਾਂਡ ਕਿੰਨੀ ਹੈ ਜੀ? ਤੇਈ ਮਾਡਲ ਆ ਟਰਾਲੀ, ਜਮਾ ਨਵੀਂ।
ਦੋ ਲੱਖ ਤੇ ਪਚਾਸੀ ਹਜ਼ਾਰ ਰੁਪਇਆ ਮੰਗਦੇ ਆ, ਇਹ ਚੋਂ ਵੀ ਮਾਨਤਾਨ ਹੋ ਜਾਊਗਾ ਜੀ।
ਮਾਨਤਾਨ ਹੋ ਜੂ ਮਿੱਤਰੋ, ਦੋ ਲੱਖ ਤੇ ਪਚਾਸੀ ਹਜ਼ਾਰ ਰੁਪਇਆ ਡਿਮਾਂਡ ਆ ਟਰਾਲੀ ਦੀ। ਤੇ ਬਾਕੀ ਇਹਦੇ ਵਿੱਚ ਜਿਵੇਂ ਕਿ ਆ ਰੱਸਾ ਰੁੱਸਾ ਕਸਣ ਵਾਲੇ ਫੀਚਰ ਆ ਗਏ, ਤੇ ਆ ਬਾਡੀ ਲੌਕ ਵਾਲਾ ਆ ਗਿਆ ਹਨਾ?
ਸਭ ਫੀਚਰ ਲੱਗਿਆ ਪਿੱਛੇ ਵੀ ਡਾਲੇ ਨੂੰ ਵੀ, ਕੜੱਚੇ ਵੀ ਅੱਡ ਲੱਗੇ ਹੋਏ ਆ ਜੀ।
ਠੀਕ ਹੈ।
ਫੰਕਸ਼ਨ ਇਹਦੇ ਵਿੱਚ ਹੈਗੇ।
ਤੇ ਫੰਕਸ਼ਨ ਪੂਰੇ ਫੁੱਲ ਲੱਗੇ ਹੋਏ ਟਰਾਲੀ ਦੇ, ਪਿਛਲੀ ਸਾਈਡ ਵੀ ਉਹ ਆ ਗਿਆ।
ਹਾਂਜੀ।
ਤੇ ਡਾਲਾ ਇਹਦਾ ਦੋਵੇਂ ਪਾਸੇ ਨੂੰ ਖੁੱਲਦਾ ਕਰਿਆ ਬਾਈ?
ਦੋਨੇ ਪਾਸੇ ਨੂੰ, ਉੱਪਰ ਨੂੰ ਵੀ ਖੁੱਲਦਾ ਜੀ, ਥੱਲੇ ਨੂੰ।
ਠੀਕ ਹੈ, ਮਤਲਬ ਦੋਨੇ ਪਾਸੇ ਨੂੰ ਖੁੱਲਦਾ ਡਾਲਾ ਮਿੱਤਰੋ, ਸਾਈਡ ਨੂੰ ਵੀ ਜਾਂਦਾ ਤੇ ਸਿੱਧੇ ਵੀ ਖੁੱਲਦਾ।
ਲੱਗਿਆ ਸੰਗਲ ਵੀ ਲੱਗਿਆ, ਲੋਕ ਵੀ ਲੱਗੇ।
ਠੀਕ ਆ, ਆਹ ਲੌਕ ਲੱਗਿਆ ਵਾ ਮਿੱਤਰੋ ਤੇ ਸਾਈਡ ਨੂੰ ਵੀ ਖੁੱਲਦਾ।
ਹਾਂਜੀ ਹਾਂਜੀ।
ਤੇ ਇੱਕ ਆਹ ਟਰਾਲੀ ਆ ਗਈ, ਇਹ ਕੀ ਸਾਈਜ਼ ਦੇ ਵਿੱਚ ਟਰਾਲੀ?
ਇਹ ਚੌਦਾਂ ਸੱਤ ਆ ਜੀ, ਇਹ ਪੁਰਾਣੀ ਟਰਾਲੀ ਹੈ, ਬਣੀ ਵੀ ਆ ਦੋ ਹਜ਼ਾਰ ਤੇਈ ਦੀ ਜਨਵਰੀ ਦੀ।
ਠੀਕ ਹੈ, ਦੋ ਹਜ਼ਾਰ ਤੇਈ ਦੀ ਜਨਵਰੀ ਦੀ ਬਣੀ ਵੀ ਆ ਟਰਾਲੀ ਜੀ, ਤੇ ਇਹ ਪੂਰੀ ਹੈਵੀ ਤਿਆਰ ਕਰੀ
ਹਾਂ, ਇਹ ਚੱਲੀ ਵੀ ਆ ਟਰਾਲੀ, ਘਰੇ ਕੰਮ ਨੂੰ ਚੱਲੀ ਵੀ।
ਠੀਕ ਹੈ, ਤੇ ਇਹਦੇ ਹਿੱਸਾ ਲੱਗਿਆ ਵਾ ਜੀ, ਰੇਲ ਵਾਲਾ ਹਿੱਸਾ ਲੱਗਿਆ ਵਾ, ਡਬਲ ਜੈਕ ਆ ਇਹਦੇ ਵੀ।
ਹਾਂਜੀ, ਡਬਲ ਜੈਕ ਚ ਹੈ ਜੀ।
ਡਬਲ ਜੈਕ ਦੇ ਵਿੱਚ ਆ ਜੀ, ਰੇਲ ਦਾ ਹਿੱਸਾ ਲੱਗਿਆ ਵਾ। ਤੇ ਜਿਹੜੀ ਫਰਸ਼ ਆ ਚਾਰ ਐਮ ਐਮ?
ਚਾਰ ਐਮ ਐਮ ਹੈ ਜੀ।
ਚਾਰ ਐਮ ਐਮ ਫਰਸ਼ ਦੇ ਵਿੱਚ ਆ। ਤੇ ਬਾਕੀ ਮਿੱਤਰੋ ਸੱਠ ਤੋਂ ਪੈਂਹਠ ਪਰਸੈਂਟ ਟਾਇਰ ਆ ਗਏ।
ਸੱਠ ਪੈਂਹਠ ਪਰਸੈਂਟ ਟਾਇਰ ਹੈਗੇ ਜੀ ਇਹਦੇ।
ਤੇ ਆਪਣਾ ਟਾਟਾ ਦੀ ਆ ਗਈ ਜੀ ਹੱਬ?
ਹਾਂ, ਟਾਟਾ ਦੀ ਹੱਬ।
ਦਸ ਨਟੀ ਟਾਟਾ ਦੀ ਹੱਬ ਆ ਗਈ।
ਜੇ ਕਿਸੇ ਨੇ ਲੈ ਜਾਣੀ ਵੀ ਚੱਲੀ ਵੀ ਟਰਾਲੀ ਲੈਣੀ, ਆਪਣੀ ਘਰੇ ਚਲਾਈ ਵੀ ਆ।
ਠੀਕ ਹੈ, ਘਰੇ ਚਲਾਈ ਵੀ ਆ, ਪੂਰੀ ਤਸੱਲੀ ਬਖਸ਼ ਆ।
ਹਾਂਜੀ ਹਾਂਜੀ।
ਤੇ ਇਹ ਕਿੰਨੀ ਡਿਮਾਂਡ ਆ ਜੀ ਟਰਾਲੀ ਦੀ?
ਚੌਦਾਂ ਸੱਤ ਦਾ ਸਾਈਜ਼ ਆ ਜੀ।
ਹਾਂਜੀ।
ਦੋ ਲੱਖ ਸੱਤਰ ਹਜ਼ਾਰ ਰੁਪਇਆ ਮੰਗਦੇ ਆ, ਇਹਦੇ ਵਿੱਚ ਵੀ ਕਰ ਲਾਂਗੇ ਮਾਣ।
ਮਾਨਤਾਨ ਹੋ ਜੂ ਮਿੱਤਰੋ, ਚੌਦਾਂ ਸੱਤ ਸਾਈਜ਼ ਦੇ ਵਿੱਚ ਆ ਟਰਾਲੀ, ਤੇ ਇਹਦੇ ਵਿੱਚ ਮਾਨਤਾਨ ਹੋ ਜੂ। ਤੇ ਜਿਵੇਂ ਕਰੀਏ ਕਿਰਾਏ ਕਰੂਏ ਤੇ ਵੀ ਮਿਲ ਜੂ ਤੇ ਪੂਰੀਆਂ ਘੈਂਟ ਟਰਾਲੀਆਂ ਤਿਆਰ ਕਰਦੇ ਆ।
ਮਿਲ ਜੂ ਵੀਰੇ, ਮਿਲ ਜੂ।
ਤੇ ਇਹ ਤੁਹਾਨੂੰ ਮਿੱਤਰੋ ਤਿੰਨ ਸਾਈਜ਼ ਦਿਖਾਦੇ ਆਪਾਂ।
ਆਪਣੇ ਕੋਲ ਤੇਰਾਂ ਫੁੱਟੀ ਵੀ ਖੜੀ ਹੈ ਟਰਾਲੀ, ਹੁਣ ਕੋਈ ਲੈ ਕੇ ਗਿਆ ਇੱਥੇ ਹੈ ਟਰਾਲੀ, ਕੱਲ ਨੂੰ ਵਿਖਾ
ਠੀਕ ਹੈ। ਜਿਵੇਂ ਕਹਦੀਏ ਬਾਰਾਂ ਫੁੱਟ ਲੈਣੀ ਆ, ਚਾਹੇ ਤੇਰਾਂ ਫੁੱਟ ਲੈਣੀ ਆ, ਸੋਲਾਂ ਲੈਣੀ ਆ, ਚੌਦਾਂ ਲੈਣੀ ਆ।
ਤੇਰਾਂ ਵੀ ਹੈਗੀ ਆ ਵੀਰੇ, ਇਸੇ ਮਾਲ ਇਹੀ ਲੱਗਿਆ ਉਹਨੂੰ ਵੀ।
ਠੀਕ ਹੈ।
ਇਹੀ ਹਿੱਸਾ ਲੱਗਾ।
ਠੀਕ ਹੈ।
ਇਹੀ ਦਸ ਨਟੀ ਆਬਾ, ਦਸ ਨਟੀ ਚਾਸੀ ਲੱਗੀ ਆ।
ਠੀਕ ਹੈ।
ਸਿੰਗਲ ਜੈਕ ਚ ਹੋਊਗੀ ਤੇਰਾਂ ਸਾਢੇ ਛੇ।
ਤੇਰਾਂ ਸਾਢੇ ਛੇ ਤੇ ਚੌਦਾਂ ਤੋਂ ਬਾਅਦ ਦੇ ਵਿੱਚ ਡਬਲ ਜੈਕ ਠੀਕ ਹੈ।
ਘਰੇ ਹੈ ਨਹੀਂ ਕੋਈ ਲੈ ਕੇ ਗਿਆ ਵਾ। ਕੱਲ ਨੂੰ ਜਾਨੀ ਦੀ ਵੇਖ ਸਕਦਾ ਜੇ ਕਿਸੇ ਨੇ ਵੇਖਣੀ ਹੋਵੇ।
ਠੀਕ ਹੈ, ਕੱਲ ਨੂੰ ਮਿੱਤਰੋ ਤੁਸੀਂ ਆ ਕੇ ਦੇਖ ਵੀ ਸਕਦੇ ਹੋ। ਬਾਕੀ ਨੰਬਰ ਬੋਲ ਦੀ ਇੱਕ ਵਾਰੀ ਵੀ ਬੇਅੰਤ ਆਪਣਾ।
ਨੰਬਰ ਹੈਗਾ ਅਠਾਨਵੇਂ ਇੱਕ ਚੁਤਾਲੀ
ਅਠਾਨਵੇਂ ਇੱਕ ਸੌ ਚੁਤਾਲੀ ਇਕੱਤੀ ਤਿੰਨ ਸੌ ਸਤਾਨਵੇਂ।
ਇਕੱਤੀ ਤਿੰਨ ਸਤਾਨਵੇਂ।
ਤੇ ਪਿੰਡ ਹੈਗਾ ਜੀ ਦੌਧਰ, ਜ਼ਿਲ੍ਹਾ ਮੋਗਾ। ਤੇ ਜਦੋਂ ਤੁਸੀਂ ਮੋਗੇ ਨੂੰ ਜਾਓਗੇ ਮਿੱਤਰੋ, ਇਧਰੋਂ ਆਪਣਾ ਬਰਨਾਲੇ ਵਾਲੀ ਸਾਈਡ ਕੰਨਿਓ ਤੇ ਬੁੱਟਰ ਤੋਂ ਰਾਹ ਮੁੜਦਾ ਪਿੰਡ ਦੌਧਰ ਨੂੰ, ਤਿੰਨ ਤੋਂ ਚਾਰ ਕਿਲੋਮੀਟਰ ਦੀ ਦੂਰੀ ਤੇ ਆ।
ਹਾਂਜੀ।
ਬਾਕੀ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ, ਗੱਲਬਾਤ ਕਰਕੇ ਆ ਸਕਦੇ ਫੋਨ ਕਰਕੇ ਗੱਲਬਾਤ ਕਰਕੇ ਮਿੱਤਰੋ ਆ ਸਕਦੇ ਹੋ।
ਹੋ। ਆਉਣਾ ਫੋਨ ਕਰਕੇ ਆ।
ਤੇ ਟਰਾਲੀਆਂ ਤੇ ਟਰੈਕਟਰ ਦੋਵੇਂ ਅਵੇਲੇਬਲ ਹੁੰਦੇ ਆ, ਚਾਹੇ ਤੁਸੀਂ ਕਿਰਾਏ ਤੇ ਲੈਣਾ ਟਰੈਕਟਰ ਜਾਂ ਟਰਾਲੀ ਲੈਣੀ ਆ ਕਿਰਾਏ ਤੇ, ਇੱਕ ਵਾਰੀ ਫੋਨ ਲਾ ਲਿਓ ਬਾਈ ਬੇਅੰਤ ਨੂੰ, ਦੋਵੇਂ ਚੀਜ਼ਾਂ ਮਿਲ ਜਾਣਗੀਆਂ। ਤੇ ਦੱਬ ਕੇ ਕਰ ਦਿਓ ਵੀਡੀਓ ਨੂੰ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਜੀ ਬੇਅੰਤ।
ਧੰਨਵਾਦ ਜੀ ਤੁਹਾਡਾ ਵੀ।